ਦੇ ਲਾਇਓ ਆ ਲੈ ਖੋਲੀ ਚਾਬੀ। ਲਓ ਜੀ, ਕਿੰਨਾ ਟਾਈਮ ਹੋ ਗਿਆ? 9:30।
ਚਾਬੀਆਂ ਦੋ ਛੇਤੀ ਖੜਕਾਉਣ ਲੱਗਾ।
ਓਹੋ, ਰੁਕ ਜਾਓ ਇੱਕ ਮਿੰਟ, ਆਹ ਫੜਾ ਦੇ, ਆਹ ਫੜਾ ਦੇ। ਸੱਚ ਹਾਈ ਆ, ਹਾਈ ਆ। ਲਓ ਜੀ, 9:30 ਹੋ ਗਏ ਆ ਤੇ ਆ ਗਏ ਆ ਡੰਮ ਡੰਮ ਕਰਦੇ। ਉਹ ਤਾਂ ਉਧਰ ਨੂੰ ਕਿਹੜਾ ਖੋਲਣਾ ਆ? ਉਹ ਰੁਕ ਜਾ ਭਰਾਵਾ, ਰੁਕ ਜਾ, ਕਾਹਲੀ ਪੈ ਗਈ ਆ।
ਯਾਰ, ਐਨਕਾਂ ਫੜੋ ਪਹਿਲਾਂ ਤਾਂ।
ਲੈ ਲੈ, ਕੀ ਹੋ ਗਿਆ?
ਪਰੇ ਹੋ ਜਾ।
ਲੈ, ਪ੍ਰੈਸ਼ਰ ਪੈ ਗਿਆ। ਲੈ, ਉਹ ਟਰਾਲੀ ਉਧਰ ਨੂੰ ਲੈ ਗਏ, ਅਸੀਂ ਗੇਟ ਖੋਲਦੇ ਰਹਿ ਗਏ। ਲਓ ਵੀ, ਸੰਗਤਾਂ ਪਹੁੰਚ ਚੁੱਕੀਆਂ ਹੈ। ਸਿਮਲਾ ਫੜੀ। ਇੱਧਰ ਸਾਡੀ ਕੰਧ ਤੇ ਲਿਖਿਆ ਆ, ਆਟਾ ਚੱਕੀ ਚਾਲੂ ਹੈ ਜੀ, ਪਰ ਆਟਾ ਚੱਕੀ ਪਤਾ ਨਹੀਂ ਕਿੱਥੇ ਗਈ।
ਚਾਲੂ ਹੈ।
ਚਾਲੂ ਆ ਪਰ ਆਟਾ ਚੱਕੀ ਹੈ ਨਹੀਂ ਉਹ। ਯਾਰ, ਬਾਹਰ ਠੰਡ ਜੀ ਲੱਗਦੀ ਹੈ ਨਾ।
ਟਰਾਲੀ ਖਾਲੀ ਹੋ ਕੇ ਆਈ ਆ।
ਹਾਂ,
ਦੀਪਾ ਵੀ I think ਵਿੱਚ ਨਹੀਂ।
ਦੀਪਾ ਨਹੀਂ ਹੈਗਾ।
ਹਾਂ।
ਚਲੋ, ਟਰੈਕਟਰ ਇਹਨਾਂ ਨੇ ਅੰਦਰ ਕਰਨਾ ਹੋਣਾ, ਟਰਾਲੀ ਤਾਂ ਉੱਧਰ ਹੀ ਲਾਉਣੀ ਆ। ਆਜੋ, ਆਪਾਂ ਅੰਦਰ ਹੀ ਚੱਲਦੇ, ਫਿਰ ਗੇਟ ਖੋਲ ਦਾਂਗੇ। ਆ ਗਏ ਉਹ ਲਾਈਟ ਜਗਾ ਦੇ ਸਿੰਮੀ ਬਾਹਰ ਲੈ ਫੜਾ ਦੇ ਆਹ ਮੈਨੂੰ। ਹੋਰ ਭਾਵੇਂ ਕਿਸੇ ਨੂੰ ਪਤਾ ਲੱਗੇ ਨਾ ਲੱਗੇ, ਪਰ ਸਾਡੇ ਰੈਂਬੋ ਨੂੰ ਇੰਨੀ ਪਛਾਣ ਹੈ ਨਾ ਮਸ਼ੀਨਰੀ ਦੀ ਵੀ ਜਦੋਂ ਸਾਡੀ ਮਸ਼ੀਨ ਆਉਂਦੀ ਆ ਜਾਂ ਸਾਡੀ ਇੱਧਰ ਗੱਡੀ ਆਉਂਦੀ ਆ ਜਾਂ ਟਰੈਕਟਰ ਆਉਂਦਾ ਨਾ, ਮਤਲਬ ਕਿ ਇਹਨੂੰ ਪਤਾ ਲੱਗ ਜਾਂਦਾ ਆ ਉਸੇ ਟਾਈਮ। ਇਹਨੇ ਇੰਨਾ ਰੌਲਾ ਪਾਉਣਾ, ਭੌਂਕਣਾ, ਕਿਤੇ ਇਹਨੂੰ ਪਤਾ ਲੱਗ ਜਾਂਦਾ ਵੀ ਹੁਣ ਗੇਟ ਖੋਲ ਦੋ, ਵੀ ਆਪਣੀ ਮਸ਼ੀਨਰੀ ਘਰ ਆ ਚੁੱਕੀ ਆ, ਗੱਡੀ ਆ ਚੁੱਕੀ ਆ। ਤਾਂ ਇਹਨੇ ਇੰਨਾ ਰੌਲਾ ਪਾਉਣਾ ਵੀ ਲੈ ਵੀ ਪਹੁੰਚ ਜਾਣ, ਵੀ ਫਟਾਫਟ ਗੇਟ ਖੋਲ ਦੇਣ ਇਹ। ਰੈਂਬੋ, ਛੱਡ ਦੇ ਇਹਨੂੰ, ਦੇਖੀ ਇਹਨੇ ਕਿੰਨਾ ਰੌਲਾ ਪਾਉਣਾ। ਹੁਣ ਜਿੰਨਾ ਟਾਈਮ ਇਹਦੇ ਅੰਕਲ ਨੇ ਅੰਦਰ ਨਹੀਂ ਆਉਣਾ, ਇਹਨੇ ਉਨਾ ਟਾਈਮ ਹਟਣਾ ਨਹੀਂ ਰੌਲਾ ਪਾਉਣਾ। ਰਹਿਣ ਦੇ, ਕੱਪੜਿਆਂ ਨੂੰ ਵਾਲ ਲੱਗਦੇ, ਰਹਿਣ ਦੇ, ਇੱਧਰ ਆ ਜਾ। ਇੱਦਾਂ ਫਿਰ ਬੈੱਡ 'ਚ ਲੁਕਣਾ ਤੁਸੀਂ। ਹਾਏ, ਸੰਗਤਾਂ ਤਾਂ ਪਛਾਣ ਹੀ ਨਹੀਂ ਹੁੰਦੀਆਂ ਪਈਆਂ ਏ।
ਆਪ ਚਲ ਗਿਆ ਅੰਦਰ।
ਆਹ ਕੌਣ ਆ ਭਾਊ?
ਅੰਬ ਵਾਲਾ ਆਪ ਅੰਦਰ ਚਲਾ ਗਿਆ।
ਆਹ ਭਾਊ, ਜੈ ਹੋ ਸੰਗਤਾਂ ਦੀ।
ਉਹ ਚੱਕ ਕੇ ਲਿਆਂਦਾ ਸਮਾਨ।
ਬਾਬਾ ਜੀ ਆਏ, ਬਾਬਾ ਜੀ ਆਏ। ਆ ਪਤਾ ਲੱਗਦਾ ਯਾਤਰਾ ਤੋਂ ਆਏ ਆ। ਬਾਬਾ ਜੀ, ਇੱਧਰ ਨੂੰ ਆਇਓ। ਬਾਬਾ ਜੀ ਆਇਓ, ਜਦ ਪੈਰੇ ਹੱਥ ਤਾਂ ਲਾ ਲਈਏ ਬਾਬਾ ਜੀ ਦੇ ਦਰਸ਼ਨ ਤਾਂ ਕਰ ਲਈਏ। ਬਾਬਾ ਜੀ ਖੜੇ ਨਹੀਂ ਹੁੰਦੇ।
ਬੰਦ ਆ ਇੱਧਰੋਂ।
ਬੰਦ ਆ ਉਹ।
ਭਰਾਵਾ, ਉੱਥੋਂ ਟਰਾਲੀ ਤੋਂ ਲੈ ਕੇ ਆਇਆ।
ਰੱਖ ਦੋ। ਮੈਂ ਮੱਥਾ ਟੇਕਣ ਨੂੰ ਖੜੀ ਆ ਤਾਂ ਬਾਬਾ ਜੀ ਖੜੇ ਨਹੀਂ ਹੁੰਦੇ। ਮੈਂ ਕਿਹਾ ਦਰਸ਼ਨ ਕਰ ਲਈਏ।
ਲੈ ਉਹ ਜਵਾਬ ਆ।
ਜੈ ਹੋ ਸੰਗਤਾਂ ਆਈਆਂ ਆ ਅਨੰਦਪੁਰ ਸਾਹਿਬ ਤੋਂ, ਹੋਲੇ ਮੁਹੱਲੇ ਤੋਂ ਹੈ। ਆਹ ਕਾਹਦੇ ਬੰਨਿਆ ਰੁਮਾਲ?
ਥੋੜੇ ਥੋੜੇ ਦੋਸਤ ਹੋਰ ਦੀ ਬਣੇ।
ਅੱਛਾ, ਸਿਰ ਦੁਖਦੇ ਇਹਨਾਂ ਦੇ। ਓਕੇ, ਟਰੈਕਟਰ ਅੰਦਰ ਕਰਨਾ।
ਆਹੋ, ਕੋਲ ਗਿਆ।
ਜਾਮ ਜੂਮ ਤਾਂ ਨਹੀਂ ਲੱਗਿਆ ਹੈਗਾ?
ਜਾਮ ਤਾਂ ਸੀਗਾ ਹੀ।
ਹਾਂ, ਟਾਈਮ ਨਾਲ ਪਹੁੰਚ ਗਏ ਓਦਾਂ ਤੁਸੀਂ। ਮੈਂ ਤਾਂ ਕਿਹਾ ਅੱਧੀ ਕੁ ਰਾਤ ਨੂੰ ਪਹੁੰਚੂਗੇ ਏਦਾਂ।
ਆਹੋ, ਟਾਈਮ ਤੁਰਨ ਟਾਈਮ ਨਾਲ ਪਹੁੰਚੇ ਲੈ ਕੇ।
ਕਿੰਨੇ ਵਜੇ ਤੁਰੇ ਸੀਗੇ?
ਸਾਰੇ ਸਾਰੇ ਜਾਮ ਲੱਗ
ਨਹੀਂ, ਕਿੰਨੇ ਵਜੇ ਤੁਰੇ ਤੁਸੀਂ ਏਦਾਂ?
ਆਇਆ 3 ਵਜੇ ਦਾ ਤੁਰੇ ਜਾਮ ਹੀ ਜਾਮ।
3 ਵਜੇ। ਹੁਣ 9:30 10 ਵੱਜ ਗਏ ਹਨਾ, ਫੇਰ ਵੀ ਆਹੋ ਨਹੀਂ ਤਾਂ ਚੰਗਾ ਟਾਈਮ ਲੱਗ ਗਿਆ।
ਸਾਰੀਆਂ
ਚਲੋ ਆ ਜਾਓ ਫੇਰ।
ਬੋਲੋਗੇ ਨਾ।
4 ਲੈ ਕੇ ਗਿਆ ਸੀ ਉਹਦੇ ਮੋਟਰਸਾਈਕਲ ਦੀ ਚਾਬੀ।
ਕਿੱਥੇ ਹੋਣੀ ਆ?
ਛੋਟੂ ਕਿਹੜਾ ਲੈ ਕੇ ਗਿਆ ਸੀ ਮੋਟਰਸਾਈਕਲ?
ਓਏ ਉਹ ਹੀ ਗਿਆ ਸੀ, ਉਹਦੇ ਨਾ ਇੱਥੇ ਵਿੱਚੇ ਹੋਣੀ ਚਾਬੀ ਆ।
ਵਿੱਚੇ ਹੀ ਹੋਣੀ ਆ, ਵਿੱਚੇ ਹੀ।
ਵਿੱਚ ਕਿੱਥੇ ਲਾਈਟ ਮਾਰੀ ਕਿ ਨਹੀਂ? ਲਾਈਟ ਕਿ ਨਹੀਂ ਫੋਨ ਕਰੋ। ਚਾਬੀ ਕਿਤੇ ਹੋਰ ਤਾਂ ਨਹੀਂ ਰੱਖੀ?
ਉਹ ਛੋਟੂ ਕਹਿੰਦੇ ਲੈ ਕੇ ਗਿਆ ਹੈਗਾ। ਸਿਮੀ, ਉਹ ਕੋਠੇ ਤੇ ਦੇਖ ਕੇ ਆਦਾ ਚਾਬੀ ਕਿਤੇ ਉੱਪਰ ਤਾਂ ਹੀ ਰੱਖ ਹੋ ਗਈ। ਹੱਦ ਹੋ ਗਈ, ਚਾਬੀ ਕਿੱਥੇ ਚਲ ਗਈ?
ਕੰਮ ਫੜਾਈ ਸੀ ਉਹਨੇ।
ਮੈਨੂੰ ਨਹੀਂ ਫੜਾਈ। ਚਾਬੀਆਂ ਇਕੱਠੀਆਂ ਹੀ ਬਹੁਤ ਕੀਤੀਆਂ, ਪਤਾ ਹੀ ਨਹੀਂ ਲੱਗਦਾ ਕਿਹੜੀ ਕਿਹਦੀ ਆ।
ਨਾ ਲੱਭਣੇ ਪਾਲਦੇ।
ਕਿੱਦਾਂ ਸਿਰ ਬੰਨਿਆ ਵਾ।
ਆਹ ਜਾਂਦੇ ਰਸਤੇ ਹਲੇ ਬੜਾ ਤਬਲਾ ਚੱਕ ਹੋਇਆ ਇੱਥੇ, ਪਿੰਡ ਵਾਲੇ ਚ ਵੀ ਚੱਕ ਹੋ ਜਾਂਦੀ ਉੱਥੇ ਵੀ।
ਤੇ ਤੁਹਾਡੀਆਂ ਚੱਪਲਾਂ ਹੀ ਚੱਕ ਹੁੰਦੀਆਂ ਰਹਿੰਦੀਆਂ।
ਹਾਲੇ 2 ਮਿੰਟ ਹੋਏ ਲਾਏ, ਨਾਲ ਹੀ ਨਿਕਲ ਗਈਆਂ।
ਤੁਹਾਡੀ ਯਾਤਰਾ
ਨਾਲ ਦੋ ਹੀ ਰੇਂਜ ਮੈਂ
ਏਦਾਂ ਕਰਨੀ ਸੀ, ਇੱਕ ਜੇ ਇੱਕ ਚੱਪਲ ਉਹਦੀ ਲਾ ਦੇਣੀ ਸੀ, ਨਾਲ ਇੱਕ ਉਹਦੀ ਲਾ ਕੇ ਰੱਖ ਦੇਣੀ ਸੀ, ਫੇਰ ਹੀ ਚੱਕਣੀ ਸੀਗੀ।
ਇੱਕ ਮਿੰਟ ਵੀ ਨਹੀਂ ਹੋਣ ਦਿੱਤਾ ਉਹਨਾਂ ਨੇ, ਆਪਾਂ ਗਏ ਮਾੜਾ ਜਿਹਾ ਧੋ ਕੇ ਨਿਕਲੇ ਹੀ ਆ, ਨਾਲ ਹੀ ਉੱਥੇ ਚਾਬੀ ਚੱਕ ਕੇ ਲੈ ਗਏ।
ਹਾਂ, ਚੱਲ ਫੇਰ ਨੰਗੇ ਪੈਰੀ ਰਹੇ। ਚਲੋ
ਆ ਗੱਡੀ ਖੋਲ, ਲੋਕ ਖੋਲ। ਲੱਭਿਆ ਚਾਰਜ ਲੱਭਿਆ ਹੈ ਉਹ ਭਈ ਆ ਗਿਆ।
ਗੱਡੀ ਅਨਲੌਕ।
ਲਗਾਉਣਾ ਚਾਬੀ ਦਾ ਪੁੱਛਣਾ ਮੋਟਰਸਾਈਕਲ ਠੀਕ ਹੈ। ਬੰਦਾ ਨਹੀਂ ਬਾਤ ਉਹ ਬੰਦ ਕਰ, ਹੁਣ ਇਹਨੂੰ ਅੱਗ ਲਾਉਣੀ ਆ।
ਧਿਆਨ ਨਾਲ ਜਾਈ ਗਣੇਸ਼, ਹੌਲੀ ਹੌਲੀ, ਕਾਹਲੀ ਨਾ ਕਰੀ।
ਨਾ ਵੇ ਦਾ।
ਕੀ ਹੋਇਆ? ਚੱਲ ਚੱਲ। ਕਿੱਥੇ ਜਾਏਗਾ ਨਾਲੇ?
ਸਿੰਮੀ ਆਉਂਦੀ ਨੇ ਪਹਿਲਾਂ ਬੈਗ ਬੂਗ ਫੋਲਿਆ। ਕੀ ਲਿਆਂਦਾ?
ਕੜੇ ਆ।
ਕੜੇ ਕਿ ਕੰਗਣ ਆ?
ਹਾਂ, ਪਤਾ ਨਹੀਂ ਜੋ ਵੀ ਆ।
ਲੈ ਆਪਣੀ ਭੈਣ ਲਈ ਲੈ ਕੇ ਆਇਆ, ਦੇਤਾ ਹੀ ਤੈਨੂੰ। ਦੇਖ ਲੈ, ਤੂੰ ਉਹ ਮੁੰਡੇ ਨਾਲ ਇੰਨਾ ਲੜਦੀ ਰਹਿੰਦੀ, ਅਗਲੇ ਨੇ ਫੇਰ ਵੀ ਤੈਨੂੰ ਸਪੈਸ਼ਲ ਫੋਨ ਕਰਕੇ ਪੁੱਛਿਆ ਸਿੰਮੀ ਕੀ ਚਾਹੀਦਾ, ਹਨਾ?
ਭੈਣ ਭਰਾ ਦੇ ਚੱਲਦਾ ਹੀ ਰਹਿੰਦਾ ਹੁੰਦਾ।
ਭੈਣ ਭਰਾ ਇੰਨਾ ਵੀ ਨਹੀਂ ਲੜੀਦਾ ਹੁੰਦਾ।
ਓਏ ਆ ਗਏ ਆ।
ਦੇਖ ਲਾ, ਤੂੰ ਕਿਹਾ ਮੇਰੇ ਸਾਈਜ਼ ਦੇ ਲਿਆਈ, ਪੂਰੇ ਸਾਈਜ਼ ਦੇ ਹੀ ਹੈਗੇ।
ਸੋਹਣੇ ਆ।
ਲੈ ਤਾਂ ਦੇਖ ਲਾ, ਨਾਲੇ ਹਲਕੇ ਜੇ ਗਰਲਿਸ਼ ਜੇ ਲੈ ਕੇ ਆਇਆ।
ਹਨਾ।
ਦੇਖ ਲਾ ਮੁੰਡੇ ਦੀ ਚੁਆਇਸ। ਹੋਰ ਕੀ ਆ, ਸਾਡੇ ਲਈ ਵੀ ਆ ਕੁਝ ਦੇ ਤਾਂ, ਕੀ ਪਤਾ ਤੇਰਾ ਬਾਪੂ ਮੇਰੇ ਲਈ ਵੀ ਕੁਝ ਲੈ ਕੇ ਆਇਆ ਹੋਵੇ।
ਤੁਹਾਨੂੰ ਸਵੇਰ ਨੂੰ ਮਿਲੂਗਾ, ਪਾਪਾ ਤਾਂ ਫਿਰ ਉੱਤੇ ਹੀ ਆ।
ਚੱਲ ਪ੍ਰਸ਼ਾਦ ਤਾਂ ਹੈਗਾ ਹੀ ਆ ਸਾਡੇ ਲਈ।
चल साम के रख लेंगे इसको। अभी सबको डालती हूँ स्नैपचैट पे कि मेरे भाई ने मुझको ला के दिया है।
ਆਹੋ। ਹਾਂ।
ਨਾ ਕੇ ਆ ਰੰਗ ਦਾ ਡੋਲਤਾ ਨਹੀਂ।
ਹਾਏ ਹਾਏ, ਅੱਧਾ ਰੰਗ ਤਾਂ ਉੱਦਾਂ ਹੀ ਸੜਕਾਂ 'ਚ ਹੀ ਖਰਾਬ ਕਰੀ ਜਾਂਦੇ ਆ।
ਆ ਨਹੀਂ ਮੈਂ ਡੋਲ ਕੇ ਗਿਆ ਨਾ, ਨਹੀਂ ਹੋ
ਪਰੇ
ਉਹ ਦੇ ਕਿੰਨਾ ਰੰਗ ਸੁੱਟਿਆ ਨੇ।
ਉਹ ਚੱਪਲਾਂ ਵੀ ਵਿੱਚੇ ਹੀ ਛੱਡ ਕੇ ਭੱਜਿਆ ਆ।
ਨੀਮਨ ਨਹੀਂ ਦੀਦਾ ਇਹ ਕਿੱਥੇ? ਅੱਛਾ, ਉਹ ਗਿਆ, ਉਹ ਗਿਆ।
ਆਹ ਤਾਂ ਨਹੀਂ, ਮੇਰੇ ਵਿੱਚ ਪਛਾਣ ਹੀ ਨਹੀਂ ਹੁੰਦੇ।
ਨਹੀਂ ਪਰ ਨਾਲ ਹੀ।
ਜੇ ਮੇਰੀ ਗੱਲ ਸੁਣ, ਜੇ ਹਿੰਮਤ ਹੈਗੀ ਆ ਹਨਾ, ਤਾਂ ਸਾਡੇ ਭਾਪੇ ਦੇ ਰੰਗ ਲਾ ਕੇ ਦਿਖਾ। ਜੇ ਹਿੰਮਤ ਹੈਗੀ ਆ ਤਾਂ ਆ ਜਾਓ ਫੇ। ਭਾਜੀ ਕੰਮ ਤੇ ਮੰਨਣਾ ਮੰਨ ਜਾਂਗੇ ਤੁਹਾਡੇ ਜਿਗਰੇ ਨੂੰ ਅੱਜ। ਚੱਲ ਦੇਖ ਲੈਨੇ, ਆ ਜਾ ਫੇ।
ਆਹੋ, ਉਹਦੇ ਵੱਲ ਵੇੜੀ
ਜਿਹੜੀ ਜਿਹੜੀ ਗਾਲ ਕੱਢਣੀ ਏਡੀ ਏਡੀ ਉਹ
ਮੈਂ ਤਾਂ ਤੇਰੀ ਗੱਲ ਸੁਣਨੀ ਨੂੰ ਆਹਾ ਮੁੰਡਾ ਜੀ।
ਲੱਗਾ ਹੁਣ, ਲੱਗਾ ਹੁਣ, ਪਰੇ ਹੋ ਜਾ ਮੰਮੀ।
ਡਰ ਗਿਆ, ਡਰ ਗਿਆ ਵੀ ਬੜੀ।
ਇੱਥੇ ਪਾ ਲਿਆ ਕੇ।
ਰੰਗ ਹੈ ਨਹੀਂ ਉਹ।
ਰੰਗ ਨਹੀਂ ਲਿਆਂਦਾ।
ਛੱਡੀ ਤਾਂ ਹੀ 2 ਮਿੰਟ।
ਉਹ ਲੈ।
ਆ ਖੜੇ ਯਾਰ।
ਅੰਦਰ ਬਹਿ ਜਾਓ ਤੁਸੀਂ ਜਾ ਕੇ।
ਜੇ ਹਿੰਮਤ ਆ ਤਾਂ ਆ ਜਾ ਫੇ।
ਖੋਲ ਤਾਂ ਸਹੀ, ਰੰਗ ਲਿਆਉਣਾ ਪੈਣਾ ਮੈਨੂੰ ਹੁਣ।
ਜੇ ਹਿੰਮਤ ਹੈਗੀ ਤਾਂ ਉਹਨੂੰ ਆਪ ਆਪੇ ਤੇ ਪਾ। ਹੈਗੀ ਹਿੰਮਤ?
ਹੈਲੋ।
ਡਰਪੋਕ।
ਹੈਪੀ ਹੋਲੀ। ਖੇਲਦੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dhillonvlogs07 ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਵਧਾਈਆਂ, ਨਵੇਂ ਸਾਲ ਦੀਆਂ ਵੀ, ਸੰਗਰਾਂਦ ਦੀਆਂ ਵੀ, ਹੋਲੇ ਮਹੱਲੇ ਦੀਆਂ। ਤੇ ਵਾਹਿਗੁਰੂ ਸਾਰਿਆਂ ਦੀ ਜ਼ਿੰਦਗੀ 'ਚ ਇੱਦਾਂ ਹੀ ਰੰਗ ਬਰੰਗੀਆਂ ਖੁਸ਼ੀਆਂ ਭਰ ਕੇ ਲਿਆਵੇ। ਤੇ ਸਾਰੇ ਦੱਸਿਓ ਵੀ ਹੋਲੀ ਕਿੱਦਾਂ ਕਿੱਦਾਂ ਸਾਰਿਆਂ ਨੇ ਸੈਲੀਬ੍ਰੇਟ ਕੀਤੀ। ਤੇ ਆਪਾਂ ਨਾ ਜਿਹੜੇ ਆ ਹੋਲੇ ਮਹੱਲੇ ਤੋਂ ਉੱਥੇ ਅਨੰਦਪੁਰ ਸਾਹਿਬ ਤੋਂ ਕਲਿੱਪਾਂ ਬਣਾ ਕੇ ਲਿਆਏ ਸੀਗੇ ਨਾ, ਆਪਾਂ ਉਹਦੇ ਵਿੱਚ ਐਡ ਕਰਾਂਗੇ ਵੀਡੀਓ 'ਚ, ਸਾਰੇ ਜਾਣੇ ਜ਼ਰੂਰ ਦੇਖਿਓ, ਹਾਸੇ ਵਾਲੀਆਂ ਆ। ਵੀ ਇਹਨਾਂ ਨੇ ਜਿਹੜੀ ਵੀਡੀਓ ਬਣਾਈ ਆ, ਕਿਸੇ ਦੀ ਲੱਤ ਆਈ ਉਹ ਆ, ਕਿਸੇ ਦਾ ਅੱਧਾ ਮੂੰਹ ਆਇਆ, ਮਤਲਬ ਕਿ ਪ੍ਰੋਪਰ ਵੀਡੀਓ ਨਹੀਂ ਬਣਾਈ ਉਹ। ਚਲੋ ਇਹ ਆ ਵੀ ਮਜ਼ਾਕ ਹੀ ਆ, ਇੱਕ ਤਰ੍ਹਾਂ ਦਾ ਹਾਸਾ ਆ, 2 ਮਿੰਟ ਹੱਸ ਲਿਓ ਤੁਸੀਂ ਵੀ। ਆਪਾਂ ਉਹ ਵਿੱਚ ਐਡ ਕਰਾਂਗੇ ਤਾਂ ਸਾਰੇ ਜਾਣੇ ਜ਼ਰੂਰ ਦੇਖਿਓ, ਠੀਕ ਆ ਜੀ।
ਇੱਧਰ ਆ ਰੋਹਿਤ। ਪਾਪਾ।
ਆ ਪੱਕਾ ਰੰਗ ਲਾਤਾ ਹਨਾ?
ਯਾਰ, ਮੈਂ ਮੂੰਹ ਧੋਣਾ ਪੈਣਾ ਮੈਨੂੰ।
ਪੱਕਾ ਆ?
ਨਹੀਂ, ਇਹਨਾਂ ਦੀ
ਮੰਮੀ ਨੇ ਤਾਂ ਫਸ ਕੇ ਡਿੱਗ ਗਿਆ ਹੋਣਾ ਆ, ਗਾਲਾਂ ਪਵਾਉਣੀਆਂ ਸਾਨੂੰ। ਕਿੱਥੇ ਲੱਗਾ? ਕਿੱਥੇ ਲੱਗਾ? ਕਿਤੇ ਵੀ ਨਹੀਂ ਆ, ਹੈ ਨਹੀਂ ਲੱਗਾ।
ਹੈ ਨਹੀਂ ਲੱਗਾ।
ਬਾਤ ਗਿਆ ਮੇਰੇ ਨਾਲ ਆਇਓ।
ਚੰਗੀ ਤਰ੍ਹਾਂ ਪੁੱਛ ਕੇ ਆਈ, ਚੰਗੀ ਤਰ੍ਹਾਂ ਦੇਖੀ ਹੋਈ। ਬੇਵਕੂਫਾ, ਮੇਰੀ ਐਨਕਾਂ ਟੁੱਟ ਜਾਣੀਆਂ ਕੁੱਤਿਆ।
ਰੁਕ ਜਾ ਹੁਣ। ਛੱਡ ਦੇ ਇਹਨੂੰ, ਛੱਡ ਦੇ, ਛੱਡ ਦੇ ਇਹਨੂੰ ਹੁਣ।
ਕੁੱਤਿਆ, live ਚੱਲਦਾ।
ਹੁਣ ਦਿਖਾ।
ਮੈਂ ਤਾਂ ਕਹਿ ਉਹ ਕੀ ਫਾਇਦਾ ਫੇ ਮਾੜੇ ਬੰਦੇ ਤੇ ਰੰਗ ਲਾਉਣਾ, ਇਹ ਕੋਈ ਜਿਗਰਾ ਹੁੰਦਾ?
ਲਫਾੜੇ ਨੂੰ ਬੰਦ ਕਰ ਪਹਿਲਾਂ।
ਮੈਨੂੰ ਪਤਾ। ਚੱਲ ਭਾਪੇ ਤੇ ਲਾ ਹੁਣ, ਦੇਖੀ ਚੱਲ ਤੇ ਮੈਂ ਦੱਸਦੀ ਜਰੀ ਕੁ।
ਰੰਗ ਲੈ ਗਿਆ ਹੋਰ, ਪੱਕਾ ਰੰਗ ਲੈ ਗਿਆ।
ਮਾੜੇ ਬੰਦੇ ਤੇ ਰੰਗ ਲਾਉਣਾ ਉਹ ਕੀ ਫਾਇਦਾ?
ਤੂੰ ਨਹਾਉਣਾ ਨਹੀਂ ਤਾਂ ਤਾਂ ਕਰਕੇ ਪਾਇਆ।
ਲੋਕ ਚੜੇ ਨੇ ਡੋਗਰਿਆਂ ਨੇ ਕਿੱਦਾਂ ਬਣਾਉਣ ਲਿਆ।
ਉਹ ਵੀ ਕਹਿੰਦੇ ਆਨੰਦਪੁਰ ਪਹੁੰਚ ਚੁੱਕਿਆ ਬਲੌਗਰਾਂ ਦੇ ਨਾਲ, ਜੋ ਕਿ ਆਪਣੇ ਐਂਡਰੋਇਡ ਫੋਨ 'ਚ ਬਹੁਤ ਵਧੀਆ ਐਂਡਰੋਇਡ ਬਣਾ ਰਹੇ ਆ।
ਪਰੇ ਹੋ ਜਾ, ਉਹ ਤੇਰੀ ਬੱਚੀ ਪੈ ਜਾਣੀ ਆ।
ਅੰਬਰ ਕੋਟੇ ਜਾਂ ਚਿੜੀ ਉੱਡ।
ਚਿੜੀ ਉੱਡ ਜਾਂ ਕੰਬਲ ਉੱਡ।
ਕੰਬਲ ਉੱਡ ਜਾਂ ਚਿੜੀ ਉੱਡ।
ਬਹਿ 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 ਬਹਿ।
ਕੰਬਲ ਉੱਡ ਜਾਂ ਚਿੜੀ ਉੱਡ। ਕੰਬਲ ਜਾਂ ਚਿੜੀ।
ਬਹਿ ਜਾ, ਬਹਿ ਜਾ।
ਖਾਧੀਆਂ, ਉਹ ਵੀ ਨਹੀਂ ਮੰਨਿਆ, ਆਪਣੀ ਵਾਰੀ ਤੂੰ ਵੀ ਨਹੀਂ ਮੰਨਿਆ।
ਬਹਿ ਜਾ, ਬਹਿ ਜਾ, ਬਹਿ, ਚੱਲ ਬਹਿ ਜਾ। ਬਹਿ ਲੈਂਦੇ, ਬਹਿ ਲੈਂਦੇ, ਉਹ ਬਹਿ ਲੈਂਦੇ।
ਚੱਲ ਦੁਬਾਰਾ ਆਇਓ।
ਕੰਬਲ ਪਾ ਦੇ।
ਉਹ ਯਾਰ ਰੋਣਾ ਨਹੀਂ ਤਾਂ ਕਿਸੇ।
ਚੱਲ ਬਹਿ ਜਾ।
ਹੋਰ ਹੋਇਆ ਕੰਬਲ ਕੋਟੇ ਹੋਣੀ।
ਚਲੋ ਕੰਬਲ ਐਨੂੰ ਕਰ, ਕੰਬਲ ਐਨੂੰ ਕਰ। ਫੜ ਲਾ।
ਤੈਨੂੰ ਮੈਂ ਕਹਿੰਦਾ ਗੋਡਾ ਛੱਡ।
ਖੜੋਗੇ।
ਹੌਲੀ ਵੜ ਆਇਆ ਕਰੋ ਤੁਸੀਂ ਤਾਂ ਗਾਲਾਂ ਤੋਂ ਜਗਦਾ ਵੀ ਅੜਾ ਦਿੰਦੇ ਆ।
ਨਹੀਂ ਹੁਣ।
ਤੂੰ ਘਟਾਇਆ, ਤੂੰ ਘਟਾਇਆ।
ਉਹ ਗਾੜ ਆਈ ਹੈ।
ਉਹ ਦੇ ਕਰ।
ਉਹਦੀ ਚਿੱਟੀ ਨਾਲ ਦੇ ਵਿੱਚ।
ਨਹੀਂ ਤਾਂ ਫਿਰ ਬਹੁਤ ਸਾਰੇ ਆ ਗਏ ਕਹਿਣਗੇ ਮੇਰੇ ਬਣਾਏ। ਆਜੋ ਜੀ।
ਚਲੋ ਨੰਬਰ ਤੇਰਾ ਵੀ ਆ ਜਾਣਾ।
ਉਹ ਲੱਗਾ।
ਉਹ ਮੇਲਾ ਜਾਣ ਦੀ ਗੱਲ ਹੀ ਵੇਲਾ।
ਉਹ ਲੱਗਾ ਤੇ ਝੂਠ ਦਾ ਨਹੀਂ ਲੱਗਾ ਨਾ। ਲੱਗਾ ਮੇਰਾ ਗੋਡਾ ਲੱਗਾ।
ਲੱਗਾ ਜੀ।
ਚਲੋ। ਚਲੋ।
ਕੰਨੂ ਉੱਡ।
ਸਾਲਾ ਥੱਲੇ ਥੱਲੇ ਥੱਲੇ।
ਚੱਲ ਅੜਾ।
ਜਿਹੜੀ ਅੜਾਓ।
ਚਿੜੀ ਉੱਡ, ਕਾਂ ਉੱਡ, ਕਬੂਤਰ ਉੱਡ, ਮੱਝ ਉੱਡ।
ਆ ਵੀ ਆ ਗਿਆ।
ਓਏ ਮੈਂ ਦੋ ਵਾਰੀ।
ਆ ਜਾ ਹੁਣ, ਆ ਜਾ।
ਓਏ ਓਏ ਭਰਾਵਾ, ਉਹ ਕਾਰ ਹੀ ਹੱਥ ਲੇਟ ਗਿਆ ਉੱਤੇ ਨੂੰ, ਤੁਸੀਂ ਸਮਝਦੇ ਨਹੀਂ।
ਤੂੰ ਤਾਂ ਸਾਰੇ ਉੱਤੇ ਫੜਦਾ ਨੇ।
ਗੋਲੀ ਮਾਰੀ।
ਚਿੜੀ ਉੱਡ, ਕਾਂ ਉੱਡ, ਮੱਝ ਉੱਡ।
ਆ ਦੇ, ਆ ਦੇ ਆ ਗਿਆ।
ਆਇਆ ਮੈਂ ਜਾਣੀ ਆ।
ਅੱਧੀ
ਬਾਕੀ ਪੜਾਤੀ ਵੀ ਇਹਨੇ।
ਮੱਝ ਉੱਡ।
ਉਹ ਬੋਲਦਾ ਵਾ ਤੇ ਯਾਰ ਤੂੰ।
ਮੱਝ ਉੱਡ।
ਮੱਝ ਕਿੱਥੋਂ ਅੜਾਈ ਜਿਹੜੀ ਹੁਣ?
ਚਿੜੀ ਉੱਡ, ਕਾਂ ਉੱਡ, ਗਾਂ ਉੱਡ, ਲਫਾਫਾ ਉੱਡ। ਉੱਡਦਾ ਹੀ ਹੁੰਦਾ।
ਕਿੱਥੋਂ ਉੜਦਾ?
ਨਿਕਲ ਜਾਂਦਾ ਵੇ।
ਹਵਾ ਆਉਂਦੀ, ਉੱਡਦਾ ਨਹੀਂ।
ਇਹਨੇ ਅੜਾਇਆ ਕੱਲੇ ਨੇ।
ਆਇਆ ਮੈਂ ਤੂੰ ਆਇਆ ਹੁਣ ਇੱਧਰ।
ਇਹਨੇ ਬੋਲਦਾ, ਇਹਨੇ ਅੜਾਇਆ ਨਾ ਬਾਬਾ।
ਉਹ ਕਿਹੜੋ ਫੱਡੋ ਵੀ ਹੁਣ।
ਚਲੋ।
ਉੱਡ, ਕਾਂ ਉੱਡ, ਗਾਂ ਉੱਡ, ਹੋਰ ਬੱਕਰੀ ਉੱਡ।
ਆ ਦੇ, ਆ ਦੇ।
ਸਾਲੇ ਤੇਰੇ ਵਾਲੀ ਨਿਕਲਦਾ।
ਓਹੋ।
ਆ ਲੱਗਾ ਲੱਗਾ ਆ ਲੱਗਾ ਲੱਗਾ ਵੀ ਆ ਲੱਗਾ ਵੀ ਲੱਗਾ।
ਫੜਾਈ।
ਹਾਂਜੀ ਮਿੱਤਰੋ, ਕਿੱਥੇ ਪਹੁੰਚ ਗਏ? ਕਿੱਥੇ ਪਹੁੰਚ ਗਏ?
ਸ਼੍ਰੀਲੰਕਾ ਸ਼ਹਿਰ।
ਉਹ ਨਹੀਂ,
ਕਿੱਦਾਂ ਕਿੱਦਾਂ
ਇੱਧਰ ਲੋਟ।
ਉਧਰ ਰਾਤ ਸੁਣਾ ਨਾ ਵੀ ਫੜਾਓ। ਆ ਚੜਾਈਆਂ ਚੜਨੀਆਂ ਔਖੀਆਂ ਨਾ।
ਆ ਸੋਨਾਲੀਕਾ ਦੇਖੋ, ਸੋਨਾਲੀਕਾ ਵੀ, ਸੋਨਾਲੀਕਾ ਦੇ ਕੰਮ ਮੁੰਡਿਆ। ਆਵਾਜ਼ ਦੇ ਲੈ ਸਿਰਫ ਪਿਸਟਨਾਂ ਦੀ ਹੁੰਦੀ ਆ।
ਉਹ ਖੱਪ ਪਾਉਂਦੇ ਬਈ। ਕੀ ਨਾ ਭਾਈ ਤੁਹਾਡਾ?
ਲਿਆਓ, ਫੜਾਓ, ਪੀ ਲਿਆ।
ਓਏ ਲੀਵਰ ਨੀਵਰ।
ਲੀਵਰ।
ਆ ਫੜ।
ਲੀਵਰ।
ਫੜ।
ਲੀਵਰ।
ਪੀਲਾ ਉਹਨੇ।
ਚੱਲ ਵੀਰੇ, ਆਪਦੀ ਇਹਨਾਂ ਦੀ ਬੱਸ ਹੋਈ ਪਈ ਆ।
ਚਲੋ ਚੱਲ, ਸੇਵਕ ਆਇਆ, ਦੌੜ ਦੌੜ ਮੇਰੇ ਨਾਲ ਚੱਲ।
ਆ ਫੜ ਕਰ।
ਦਬਣਾ ਨਹੀਂ ਦਿੰਦਾ ਨਹੀਂ ਜਗਾਨਾ ਜੱਟ ਨੂੰ।
ਫੜ ਲੈ ਯਾਰ, ਮੈਂ ਮੁੜ ਕੇ ਸਾਫ਼ ਨਹੀਂ ਕਰਨੀ।
ਉਹ ਗਣੇਸ਼ ਓਏ।
ਇੱਧਰ ਆਪਣੀਆਂ ਹੀ ਇਹਨਾਂ ਦੀਆਂ।
ਯਾਰ ਇਕੱਠੇ ਨਹੀਂ ਬਣਾਉਣਾ।
ਤੈਨੂੰ ਮਾਰ ਛਾਲ।
ਗੁੱਛੇ ਅੰਦਰ ਹੀ ਚੱਲ ਜਾ।
ਉਹ ਕੰਨੋ ਮਾਰ ਛਾਲ।
ਲੱਗ ਨਾ ਜਾਇਓ ਉਹਦੇ।
ਫੋਨ ਤੇ ਟਿਕ ਟਿਕ।
ਲਓ ਵੀ ਮੁੰਡੇ ਸਾਡੇ ਲੈ ਲਿਆ ਪਿਸਤੌਲ।
ਰਿਵਾਲਵਰ ਲੈ ਲਿਆ ਆ।
ਪਿਸਤੌਲ।
ਸਪੈਲਿੰਗ ਆਂਦੇ ਆ REV spelling ਸੁਣੀ, ਸਪੈਲਿੰਗ ਮੈਨੂੰ ਕਹਿਣਾ ਨਹੀਂ ਆਉਂਦਾ। ਰਿਵਾਲਵਰ ਕੀ ਕਹਿੰਦੇ, ਕੀ ਹੁੰਦੇ ਉਦਾਂ ਇਹਨੂੰ?
ਤੂੰ ਦੱਸ ਕੀ ਹੈ, ਤੂੰ ਲਈ ਆ।
Revolver, revolver.
ਤੈਨੂੰ ਪਤਾ ਨੀ?
REVOLVER। ਜਿਵੇਂ ਆਪਣੇ ਹਿਸਾਬ ਨਾਲ।
ਸਕੂਲ ਵਿੱਚ ਪੜ੍ਹਦਾ ਤੂੰ?
ਗੋਲੀ ਨਾ ਮਾਰ ਲਈ, ਦਿਮਾਗ ਅੱਗੇ ਹੁੰਦਾ ਹੈਗਾ।
ਆਓ, ਬੰਦੇ ਸਾਡੇ ਦਾ ਦਿਮਾਗ ਵੀ ਨਹੀਂ ਹੈਗਾ। ਚਲੋ ਮਿਲਦੇ ਹਾਂ ਥੋੜਾ ਜਿਹਾ ਅੱਗੇ, ਤੁਹਾਨੂੰ ਝਲਕ ਦਿਖਾ ਦਿੰਦੇ ਮੋਰੇ।
ਅੱਧਾ ਤਾਂ ਗਿੱਟਿਆਂ ਚ ਲੱਗਿਆ, ਅੱਧਾ ਗਿੱਟਿਆਂ ਚ ਲੱਗਿਆ।